ਹਾਂਜੀ, ਇਹ ਵਾਲੇ ਕੋਟਨ ਦੇ ਸੂਟ ਆਉਣਗੇ, ਪਲੇਨ ਵਾਈਟ ਸ਼ਰਟ ਆਏਗੀ, ਨਾਲ ਡਿਜੀਟਲ ਪ੍ਰਿੰਟ ਬਾਟਮ ਆਏਗੀ। ਇਹ ਵਾਲੇ ਵੀ ਕੋਟਨ ਦੇ ਸੂਟ ਹੈ, ਸ਼ਰਟ, ਬਾਟਮ, ਦੁਪੱਟਾ ਕੋਟਨ ਦਾ ਰਹੇਗਾ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ, 2.5 ਮੀਟਰ, 2.25 ਮੀਟਰ ਦੁਪੱਟਾ। ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸੂਟ ਐਂਡ ਪਿਓਰ ਕੋਟਨ ਦੇ ਆਉਣਗੇ ਜੀ, ਉੱਤੇ ਪੈਚ ਵਰਕ ਦਾ ਕੰਮ ਹੋਇਆ, ਬਹੁਤ ਜ਼ਿਆਦਾ ਸੋਹਣਾ ਕਢਾਈ ਹੋਈ ਹੋਈ ਹੈ ਸ਼ਰਟ ਦੇ ਘੇਰੇ ਦੇ ਉੱਪਰ। ਨਾਲ ਆਏਗਾ ਜੀ ਦੁਪੱਟਾ ਮਸਲੀਨ ਕੋਟਨ ਦਾ, ਟਾਈ ਡਾਈ ਦਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕਲਰ ਆਪਸ਼ਨ ਦਿੱਤੀ ਹੋਈ ਹੈ। ਇਹ ਵਾਲੇ ਆਉਣਗੇ ਜੀ ਮਸਲੀਨ ਕੋਟਨ ਦੇ ਸੂਟ, ਨਾਲ ਦੁਪੱਟਾ ਹੈਗਾ ਜੀ ਹਾਫ ਪਿਓਰ ਦਾ, ਲੈਸ ਲੱਗੀ ਹੋਈ ਹੈ। ਆਲ ਓਵਰ 5 ਮੀਟਰ ਸੂਟ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਜਾਮ ਕੋਟਨ ਦਾ ਸੂਟ, ਇਹ ਵਾਲਾ ਮਸਲੀਨ ਕੋਟਨ ਦਾ ਸੂਟ, ਇਹ ਵਾਲਾ ਵੀ ਪਿਓਰ ਕੋਟਨ ਦੇ ਸੂਟ ਆਏਗਾ, ਬਾਟਮ ਵਰਕ ਆਏਗਾ, ਨਾਲ ਦੁਪੱਟਾ ਵੀ ਕੋਟਨ ਦਾ ਹੀ ਰਹੇਗਾ। ਤਿੰਨੇ ਚੀਜ਼ਾਂ, ਬਾਟਮ, ਸ਼ਰਟ, ਦੁਪੱਟਾ ਕੋਟਨ ਦੇ ਰਹਿਣਗੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਬੈਠੇ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। ਕੋਈ ਵੀ ਐਕਸਟਰਾ ਚਾਰਜਸ ਨਹੀਂ ਲਿਆ ਜਾਏਗਾ ਤੁਹਾਡੇ ਤੋਂ, ਜੋ ਪ੍ਰਾਈਸ ਦਿੱਤਾ ਹੋਇਆ ਸੇਮ ਉਹੀ ਲੱਗੇਗਾ। WhatsApp number 'ਤੇ ਤੁਸੀਂ ਔਡਰ ਦੇ ਸਕਦੇ ਹੋ, ਮੈਸੇਜ ਕਰ ਸਕਦੇ ਹੋ WhatsApp number 'ਤੇ, only message. Thank you so much, video ਦੇਖਣ ਲਈ ਧੰਨਵਾਦ। ਜੋ ਵੀ ਜਲਦੀ ਜਲਦੀ ਔਡਰ ਕਰੋ।